ਇਸ ਵੇਲੇ ਬਹੁਤ ਹੀ ਗੰਭੀਰ ਸੰਕਟ ਚੋਂ ਨਿਕਲ ਰਿਹਾ। ਮੋਦੀ ਸਰਕਾਰ ਦਿਨ ਬ ਦਿਨ ਸਾਰੀਆਂ ਸਟੇਟਾਂ ਜਿੱਥੇ ਉਹਨਾਂ ਦੀ ਸਰਕਾਰ ਨਹੀਂ, ਬੀਜੇਪੀ ਦੀ ਸਰਕਾਰ ਨਹੀਂ, ਧੱਕਾ ਕਰ ਰਹੀ। ਔਰ ਜਿਹੜਾ ਹਰ ਇੱਕ ਗੱਲ ਤੇ ਜਾਤ ਪਾਤ, ਊਚ ਨੀਚ ਦਾ ਭੇਦਭਾਵ ਕਰ ਰਹੀ ਹੈ। ਸਾਡੇ ਫੰਡ ਰੋਕੇ ਜਾ ਰਹੇ ਨੇ। ਤਕਰੀਬਨ 8000 ਕਰੋੜ ਰੁਪਈਆ ਮੋਦੀ ਸਾਹਿਬ ਪੰਜਾਬ ਦਾ ਰੋਕ ਕੇ ਬੈਠੇ ਨੇ। ਉਸ ਧੱਕੇ ਤੋਂ ਛੁਟਕਾਰਾ ਪਾਉਣ ਲਈ ਮਾਨ ਸਾਹਿਬ ਨੇ ਕਿਹਾ 13-0, 13 ਜਾਣੀ ਐਮਪੀ ਮਾਨ ਸਾਹਿਬ ਵਰਗੇ ਸੰਸਦ ਵਿੱਚ ਭੇਜਣ ਲਈ ਇਹਨਾਂ ਵੀਰਾਂ ਕੋਲ ਆਏ ਆ। ਇਹਨਾਂ ਅੱਗੇ ਰਿਕੁਐਸਟ ਕੀਤੀ ਆ ਕਿ ਜਿਸ ਤਰ੍ਹਾਂ 22 ਵਿੱਚ ਮਾਨ ਸਾਹਿਬ ਨੇ ਜੋ ਵੀ ਗਰੰਟੀਆਂ ਤੁਹਾਡੇ ਨਾਲ ਕੀਤੀਆਂ, ਉਹ ਪੂਰੀਆਂ ਕਰ ਰਹੇ ਆ। ਹੁਣ ਵੀ ਜਿਹੜੀ ਗਰੰਟੀ ਕਰਨਗੇ, ਉਹ ਪੂਰੀ ਕਰਨਗੇ। ਔਰ ਤੁਸੀਂ ਤਨਦੇਹੀ ਦੇ ਨਾਲ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਆਮ ਆਦਮੀ ਪਾਰਟੀ ਨੂੰ 13 ਐਮਪੀ ਦੇ ਕੇ ਸੰਸਦ ਵਿੱਚ ਭੇਜੋ, ਆਪਣੇ ਭਰਾ ਸੰਸਦ ਵਿੱਚ ਭੇਜੋ, ਤਾਂ ਕਿ ਸੈਂਟਰ ਜਿਹੜਾ ਹੈ, ਸੈਂਟਰ ਸਰਕਾਰ ਤੁਹਾਡੇ ਨਾਲ ਕੋਈ ਧੱਕਾ ਨਾ ਕਰ ਸਕੇ, ਤੁਹਾਡੇ ਜਿਹੜੇ ਬਣਦੇ ਹੱਕ ਆ, ਪੰਜਾਬ ਦੇ ਜਿਹੜੇ ਬਣਦੇ ਹੱਕ ਆ, ਉੱਥੋਂ ਲਿਆਂਦੇ ਜਾ ਸਕਣ।
ਪਿਛਲੀਆਂ ਚੋਣਾਂ ਦੇ ਵਿੱਚ ਚਲੋ ਵਾਅਦੇ ਅੱਧਿਓਂ ਜ਼ਿਆਦਾ ਪੂਰੇ ਕਰਤੇ, ਪਰ ਔਰਤ ਹਾਲੇ ਵੀ 1000 ਰੁਪਏ ਨੂੰ ਉਡੀਕਦੀਆਂ, ਇਹਦੇ ਬਾਰੇ?
ਦੇਖੋ, ਹਜੇ ਉਹ ਵੀ ਬਹੁਤ ਜਲਦੀ ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਨੇ, ਜਿਹੜੀਆਂ ਸੈਂਟਰ ਦੇ ਤਹਿਤ ਆਉਂਦੀਆਂ ਨੇ, ਜਿੱਥੋਂ ਪੈਸੇ ਆਉਣੇ ਸਾਡਾ, ਮੈਂ ਤੈਨੂੰ ਪਹਿਲਾਂ ਦੱਸਿਆ ਕਿ 8000 ਕਰੋੜ ਰੁਪਈਆ ਸੈਂਟਰ ਨੇ ਰੋਕ ਰੱਖਿਆ। ਤੁਸੀਂ ਔਰਤਾਂ ਨੂੰ ਵੀ ਪੁੱਛ ਕੇ ਦੇਖੋ, ਕਿਤੇ ਮਹੀਨਾ ਚੜ੍ਹਦਾ ਨਹੀਂ ਸੀ, ਪਹਿਲਾਂ ਬਿੱਲ ਆ ਜਾਂਦਾ 3-3, 4-4 ਹਜ਼ਾਰ ਰੁਪਈਏ ਦਾ। ਸਿਆਲਾਂ ਨੂੰ ਵੀ ਸਾਰਿਆਂ ਦੇ ਬਿੱਲ ਜ਼ੀਰੋ ਆ ਰਹੇ ਆ। ਔਰ ਹਰ ਇੱਕ ਦੀ ਜਿਹੜੀ ਬੀਬੀਆਂ ਨੂੰ ਯਾਤਰਾ ਮੁਫਤ ਕਰਾਈ ਜਾ ਰਹੀ ਆ, ਬੱਸਾਂ ਦੀ ਸਰਵਿਸ ਮੁਫਤ ਆ, ਉਹ ਸਾਰੀਆਂ ਗਾਰੰਟੀਆਂ ਬੀਬੀ ਜੀ ਨੂੰ ਇਹ ਨਹੀਂ ਉਹ ਕਹਿ ਰਹੇ ਕਿ ਕੋਈ ਗੱਲ ਨਹੀਂ, ਜਦੋਂ ਹੋ ਜਾਊ, ਉਹਨਾਂ ਨੂੰ ਵਿਸ਼ਵਾਸ ਹੈ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਤੇ ਵੀ ਜਿਹੜੀ ਉਹਨਾਂ ਗੱਲ ਕੀਤੀ ਆ ਉਹ ਪੂਰੀ ਹੋਊਗੀ ਔਰ ਇਹ ਜਿਹੜੀ ਡਿਮਾਂਡ ਹੈ 1000 ਵਾਲੀ, ਉਹ ਵੀ ਜਲਦੀ ਪੂਰੀ ਕੀਤੀ ਜਾਊਗੀ।
ਸਰ, ਹੁਣ ਤੁਸੀਂ ਕੀ ਕਹਿਣਾ ਚਾਹੁੰਦੇ? ਪਿੰਡ ਵਾਲੇ ਤੁਹਾਡੇ ਇੱਕ ਸੱਦੇ ਤੇ ਇਕੱਠੇ ਹੋਏ, ਕੀ ਕਹਿਣਾ ਚਾਹੁੰਦੇ?
ਦੇਖੋ, ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਆ। ਇਹ ਪਿੰਡ ਵਾਲੇ ਉਹੀ ਹੀ ਨੇ ਜਿਨ੍ਹਾਂ ਨੇ 92 ਐਮਪੀ, ਜਿਹੜੇ ਐਮਐਲਏ ਬਣਾ ਕੇ ਭੇਜੇ ਨੇ ਔਰ ਇਸੇ ਤਰ੍ਹਾਂ ਇਹ 13 ਐਮਪੀ ਬਣਾ ਕੇ ਵੀ ਸੰਸਦ ਵਿੱਚ ਭੇਜਣਗੇ। ਮੈਂ ਇਹਨਾਂ ਦਾ ਧੰਨਵਾਦੀ ਹਾਂ ਤੇ ਧੰਨਵਾਦੀ ਸਾਰਾ ਪੰਜਾਬ ਇਹਨਾਂ ਦਾ ਰਹੇਗਾ ਕਿ ਜਿਨ੍ਹਾਂ ਨੇ ਪੰਜਾਬ ਦੇ ਹੱਕ ਸੱਚ ਦੀ ਗੱਲ ਕਰਨ ਵਾਲੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੋਟਾਂ ਪਾਈਆਂ ਪਹਿਲਾਂ ਵੀ, ਹੁਣ ਵੀ ਉਹਨਾਂ ਦੇ ਕਹੇ ਤੇ ਇੰਨੀ ਜਲਦੀ ਇਕੱਠੇ ਹੋ ਕੇ ਔਰ ਫਿਰ ਜਿਹੜੇ ਹੈ 13 ਐਮਪੀ ਜਿਤਾਉਣਗੇ।
ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ ਇਹਨਾਂ ਦਾ। ਇੱਕ ਕਾਲ ਤੇ ਸਾਡੇ ਕੋਲ ਇੱਥੇ ਆਏ ਆ ਮੁਸ਼ਕਲਾਂ ਸੁਣਨ। ਜੀ। ਅੱਜ ਪਿੰਡ ਕਾਹਲਵਾਂ ਦੇ ਵਿੱਚ ਇਕੱਠੇ ਹੋਏ ਆ। ਕਈ ਇਹਨਾਂ ਨੇ ਮੁਸ਼ਕਲਾਂ ਦਾ ਨੋਟ ਕੀਤੀਆਂ ਆ, ਜਿਨ੍ਹਾਂ ਦਾ ਮੌਕੇ ਤੇ ਹੱਲ ਹੁੰਦਾ ਹੋਇਆ ਉਹ ਮੌਕੇ ਤੇ ਹੱਲ ਕੀਤਾ, ਜਿਨ੍ਹਾਂ ਦਾ ਟਾਈਮ ਲੱਗਦਾ ਉਹ ਨੋਟ ਕਰ ਲਈਆਂ, ਉਹ ਜ਼ਰੂਰ ਹੱਲ ਕਰਾਉਣਗੇ। ਤੇ ਇਹਨਾਂ ਦਾ ਬਹੁਤ ਧੰਨਵਾਦ ਇੱਥੇ ਪਿੰਡ ਕਾਹਲਵਾਂ ਤੋਂ ਆਉਣ ਦਾ। ਬਾਕੀ ਸਾਰੀ ਸੰਗਤ ਦਾ ਧੰਨਵਾਦ ਆ ਜੀ।